ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬੇਨਤੀ ਹੈ ਕਿ ਮੇਰਾ ਚੈਨਲ Satnam singh kale ke ਨਾਲੇ ਤਾਂ ਸਬਸਕ੍ਰਾਈਬ ਕਰ ਲਿਆ ਜਾਵੇ, ਨਾਲੇ ਫਾਲੋ ਕਰ ਲਿਆ ਜਾਵੇ ਤੇ ਬਾਕੀ ਪ੍ਰਕਿਰਿਆ ਜੋ ਹੁੰਦੀ ਉਹ ਵੀ ਪੂਰੀ ਕਰ ਲਿਆ ਜਾਵੇ। ਅੱਗੇ ਜਦੋਂ ਚੈਨਲ ਆਪਾਂ ਚਲਾਇਆ ਹੈ ਤੇ ਪਹਿਲੀ ਵੀਡੀਓ ਪਾਈ ਸੀਗੀ ਆਪਾਂ ਪਿੰਡ ਬਾਰੇ, ਵੀ ਸਾਡੇ ਪਿੰਡ ਦੀ ਸਥਿਤੀ ਕੀ ਸੀਗੀ 60 ਸਾਲ ਪਹਿਲਾਂ, ਕਿਹੋ ਜਿਹਾ ਸਿਸਟਮ ਹੁੰਦਾ ਸੀ। ਤੇ ਅੱਜ ਚਾਰ ਕੁ ਸ਼ਬਦ ਲਿਖੇ ਆ ਵੀ ਨਸਲਾਂ ਬਾਰੇ, ਵੀ ਨਸਲਾਂ ਕਿਹੋ ਜਿਹੀ ਕਿਸਮ ਦੀਆਂ ਹੁੰਦੀਆਂ ਤੇ ਨਸਲਾਂ ਦੇ ਬੰਦੇ ਆ ਜਿਹੜੇ ਉਹ ਕਿਹੋ ਜਿਹੇ ਕੰਮ ਕਰਦੇ ਆ। ਸੋ ਇਹ ਤੁਕਬੰਦੀ ਰਾਹੀਂ ਦੂਜਾ ਆਪਣਾ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਮੈਂ ਹੌਲੀ ਦੂਜਾ ਆਪਣਾ ਬੋਲੂੰਗਾ ਤੇ ਸਮਝਣ ਦੀ ਕੋਸ਼ਿਸ਼ ਕਰਨੀ, ਤੇ ਇਹਨਾਂ ਗੱਲਾਂ ਦੇ ਅਰਥ ਜ਼ਰੂਰ ਕੁਛ ਨਾ ਕੁਛ ਹੈਗੇ ਆ। ਦੁਨੀਆ ਦੇ ਵਿੱਚ ਲੋਕੋ ਵੱਖੋ ਵੱਖਰੇ ਧੰਦੇ ਹੁੰਦੇ ਆ, ਇਸ ਤਰ੍ਹਾਂ ਹੀ ਸਤਨਾਮਾ ਵੱਖ-ਵੱਖ ਨਸਲਾਂ ਦੇ ਬੰਦੇ ਹੁੰਦੇ ਆ। ਦੁਨੀਆ ਦੇ ਵਿੱਚ ਲੋਕੋ ਵੱਖੋ ਵੱਖਰੇ ਧੰਦੇ ਹੁੰਦੇ ਆ, ਇਸ ਤਰ੍ਹਾਂ ਦੇ ਸਤਨਾਮਾ ਵੱਖੋ ਵੱਖ ਨਸਲਾਂ ਦੇ ਬੰਦੇ ਹੁੰਦੇ ਆ। ਨਸਲਾਂ ਬਾਰੇ ਅੱਜ ਅਸੀਂ ਗੱਲ ਕਰਾਂਗੇ, ਕਿਹੋ ਜਿਹੇ ਕਰਦੀਆਂ ਨਸਲਾਂ, ਇਹ ਮਸਲੇ ਹੱਲ ਕਰਾਂਗੇ। ਦੁਨੀਆ ਉੱਤੇ ਬੰਦਿਆਂ ਦੀਆਂ ਨਸਲਾਂ ਹੁੰਦੀਆਂ ਫਸਲਾਂ ਵਾਂਗੂੰ, ਕਈ ਤਰ੍ਹਾਂ ਦੀਆਂ ਚੰਗੀਆਂ ਮੰਦੀਆਂ ਨਸਲਾਂ ਵਾਂਗੂੰ। ਚੰਗੀ ਨਸਲ ਦੇ ਬੰਦਿਆਂ ਦੇ ਦੁਖੀਆਂ ਦਰਦਾਂ ਤੇ ਅਹਿਸਾਨ ਹੁੰਦੇ ਨੇ। ਮਾੜੀਆਂ ਨਸਲਾਂ ਵਾਲੇ ਪੀਂਦੇ ਲਹੂ ਲੋਕਾਂ ਦਾ, ਮੁੱਢੋਂ ਬੇਈਮਾਨ ਹੁੰਦੇ ਨੇ। ਪੰਡਤ ਲੋਕਾਂ ਦੁਨੀਆ ਦੀ ਰਾਸ਼ੀ ਵੇਖੀ, ਗ੍ਰਹਿ ਚੱਕਰਾਂ ਤੇ ਹੋਰ ਹੀ ਵਸਲਾਂ ਤੋਂ। ਅਸੀਂ ਲੋਕਾਂ ਦੀ ਰਾਸ਼ੀ ਵੇਖੀ, ਉਹਨਾਂ ਦੇ ਕੰਮ ਉਹਨਾਂ ਦੀਆਂ ਨਸਲਾਂ ਤੋਂ। ਇੱਕ ਨਸਲ ਮੈਂ ਵੇਖੀ, ਕਿਸੇ ਦਾ ਕੁਝ ਨੱਪ ਲੈਣਾ ਅਪਮਾਨ ਸਮਝਦੀ ਐ। ਇੱਕ ਨਸਲ ਮੈਂ ਵੇਖੀ, ਮੁੱਕਰ ਜ਼ਬਾਨੋਂ ਜਾਣਾ ਤੇ ਠੱਗੀ ਕਰਨੀ ਮਾਣ ਸਮਝਦੀ ਐ। ਇੱਕ ਨਸਲ ਦੀ ਮੈਨੂੰ ਸਮਝ ਨਾ ਲੱਗੀ, ਮਾੜੇ ਕੰਮ ਕਰਕੇ ਵੀ ਚੰਗੇ ਜਨਾਬ ਹੁੰਦੇ ਨੇ।
ਪਤਾ ਚੱਲਿਆ ਘਰ ਵਿੱਚ ਹੋਰ ਤੇ ਬਾਹਰ ਹੋਰ ਨਕਾਬ ਹੁੰਦੇ ਨੇ। ਇੱਕ ਨਸਲ ਮੈਂ ਵੇਖੀ ਵੱਟ ਤੇ ਜੰਮੀ, ਸਾਰੀ ਜ਼ਿੰਦਗੀ ਮਿਹਨਤ ਕਰਦੀ ਆਈ। ਦੁਨੀਆਂਦਾਰੀ ਕੁਝ ਨਹੀਂ ਵੇਖੀ, ਵੱਟ ਤੋਂ ਚੱਕ ਕੇ ਸਿਵਿਆਂ ਵਿੱਚ ਪਹੁੰਚਾਈ। ਕੁਝ ਨਸਲਾਂ ਮੈਂ ਵੇਖੀਆਂ ਜਿਨ੍ਹਾਂ ਦਾ ਨਸ਼ਿਆਂ ਨਾਲ ਵਿਹਾਰ ਹੁੰਦਾ ਏ। ਆਪਣਾ ਫਿਕਰ ਨਹੀਂ ਬਹੁਤਾ ਹੁੰਦਾ, ਦੂਜਿਆਂ ਲਈ ਪਿਆਰ ਹੁੰਦਾ ਏ। ਕੁਝ ਨਸਲਾਂ ਨਸਲਾਂ ਨੂੰ ਦੇਣ ਸਲਾਹਾਂ, ਪਾਣੀ ਦਾ ਮਾਰਿਆ ਪਾਣੀ ਨਾਲ ਹਰਾ ਹੁੰਦਾ ਏ। ਗੱਲ ਵੀ ਬਿਲਕੁਲ ਸੱਚੀ, ਉੱਤਰ ਬੜਾ ਖਰਾ ਹੁੰਦਾ ਏ। ਕੁਝ ਨਸਲਾਂ ਬੈਠੀਆਂ ਨਵੀਂ ਹੀ ਬਣਤ ਬਣਾਉਂਦੀਆਂ ਰਹਿੰਦੀਆਂ ਨੇ, ਨਿੰਦਿਆ ਚੁਗਲੀ ਕਰਕੇ ਇੱਕ ਦੂਜੇ ਨੂੰ ਲੜਵਾਉਂਦੀਆਂ ਰਹਿੰਦੀਆਂ ਨੇ। ਕੁਝ ਨਸਲਾਂ ਮੈਂ ਵੇਖੀਆਂ ਬੈਠੀਆਂ ਨਵੀਂ ਹੀ ਬਣਤ ਬਣਾਉਂਦੀਆਂ ਰਹਿੰਦੀਆਂ ਨੇ, ਨਿੰਦਿਆ ਚੁਗਲੀ ਕਰਕੇ ਇੱਕ ਦੂਜੇ ਨੂੰ ਲੜਵਾਉਂਦੀਆਂ ਰਹਿੰਦੀਆਂ ਨੇ। ਕੁਝ ਨਸਲਾਂ ਨਰਮ ਸੁਭਾਅ ਦੀਆਂ, ਕੁਝ ਨਸਲਾਂ ਨਰਮ ਸੁਭਾਅ ਦੀਆਂ, ਉਹਨਾਂ ਨੂੰ ਮੰਨਿਆ ਜਾਂਦਾ ਹੈ ਕਮਜ਼ੋਰੀ ਵਿੱਚ। ਇਤਿਹਾਸ ਪੜ੍ਹੇ ਤੋਂ ਪਤਾ ਹੈ ਲੱਗਦਾ, ਉਹ ਲਾਸ਼ ਵੱਢ ਕੇ ਪਾਉਂਦੇ ਬੋਰੀ ਵਿੱਚ। ਕੁਝ ਨਸਲਾਂ ਬੋਲਦੀਆਂ ਨਹੀਂ, ਮਤਲਬ ਰੱਖਦੀਆਂ ਕੰਮ ਦੇ ਤਾਈਂ। ਇਹ ਨਸਲਾਂ ਨੂੰ ਮਤਲਬ ਹੁੰਦਾ ਗੋਰੇ ਚੰਮ ਦੇ ਤਾਈਂ। ਕੁਝ ਨਸਲਾਂ ਉਮਰੋਂ ਵੱਡੀਆਂ ਕੋਲੋਂ ਗੁਜ਼ਰ ਜਾਂਦੀਆਂ ਪਾ ਕੇ ਨੀਵੀਂ। ਨੂੰਹ, ਧੀ, ਭੈਣ ਜਾਂ ਬੱਚੀ ਹੋਵੇ, ਫਰਕ ਨਹੀਂ ਪੈਂਦਾ, ਉਹਨਾਂ ਲਈ ਜ਼ਰੂਰੀ ਤੀਵੀਂ। ਕੁਝ ਨਸਲਾਂ ਘਰ ਜਾ ਕੇ ਪਿੰਡ ਦੀ ਕੁੜੀ ਤੋਂ ਰੱਖੜੀ ਬੰਨ੍ਹਵਾ ਜਾਂਦੀਆਂ ਨੇ। ਇਹ ਨਸਲ ਸ਼ੈਤਾਨ ਬੜੀ ਹੈ, ਰੱਖੜੀ ਮੁਹੱਬਤ ਵਿੱਚ ਵਟਾ ਜਾਂਦੀਆਂ ਨੇ। ਪਰ ਖੇਡ ਨਹੀਂ ਚੱਲਦੀ ਬਹੁਤਾ ਚਿਰ, ਖ਼ਬਰਾਂ ਲੋਕਾਂ ਵਿੱਚ ਆ ਜਾਂਦੀਆਂ ਨੇ। ਇਹ ਨਸਲਾਂ ਅਮੀਰ ਹੁੰਦੀਆਂ, ਗੱਲ ਤੇ ਮਿੱਟੀ ਪਾ ਜਾਂਦੀਆਂ ਨੇ। ਕੁਝ ਨਸਲਾਂ ਹੁੰਦੀਆਂ ਸਤਨਾਮਾ, ਰੱਬ ਦੇ ਨਾਲ ਜੁੜੀਆਂ ਹੁੰਦੀਆਂ ਨੇ। ਕਰ ਇਸ਼ਨਾਨ 3 ਵਜੇ ਗੁਰੂ ਘਰ ਵੱਲ ਤੁਰੀਆਂ ਹੁੰਦੀਆਂ ਨੇ। ਇਹ ਨਸਲਾਂ ਦੇ ਚਰਨਾਂ ਦੀ ਧੂੜ ਬਣ ਜਾਵਾਂ, ਇਸ ਤੋਂ ਵੱਧ ਕੀ ਫਾਇਦਾ? ਨਾ ਜ਼ਿੰਦਗੀ ਵਿੱਚ ਇਸ ਤੋਂ ਵੱਧ ਨਫੇ ਵਾਲਾ ਕਦੇ ਪੜ੍ਹਿਆ ਏ ਕੋਈ ਕਾਇਦਾ।
ਕਈ ਨਸਲਾਂ ਬੈਠੀਆਂ ਸੋਚਦੀਆਂ ਨੇ, ਫਲਾਨੇ ਦੀ ਰੋਟੀ ਕਿਵੇਂ ਚੱਲਦੀ ਐ। ਇਹ ਨਸਲਾਂ ਨੂੰ ਕਾਹਦਾ ਖ਼ਤਰਾ, ਸਮਝ ਨਾ ਆਈ ਗੱਲ ਦੀ ਐ। ਕੁਝ ਨਸਲਾਂ ਜ਼ੁਬਾਨ ਆਪਣੀ ਲਈ ਜਾਨ ਦੀ ਬਾਜ਼ੀ ਲਾ ਜਾਂਦੀਆਂ ਨੇ। ਕੁਝ ਨਸਲਾਂ ਮੁੱਕਰ ਜਾਣ ਜ਼ਬਾਨੋਂ, ਆਪਣੀ ਇੱਜ਼ਤ ਮਿੱਟੀ ਵਿੱਚ ਮਿਲਾ ਜਾਂਦੀਆਂ ਨੇ। ਸਤਨਾਮਾ ਸਭ ਤੋਂ ਚੰਗੀ ਨਸਲ ਹੈ ਉਹ, ਵਿੱਚ ਸਮਾਜ ਦੇ ਚੰਗਾ ਸਮਾਂ ਗੁਜ਼ਾਰ ਜਾਵੇ। ਦੋ ਟਾਈਮ ਰਹੇ ਮਿਲਦਾ ਫੁਲਕਾ, ਦੁਨੀਆ ਭਾਵੇਂ ਸਾਰੀ ਮਾਰ ਜਾਵੇ, ਦੁਨੀਆ ਭਾਵੇਂ ਸਾਰੀ ਮਾਰ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।